ਹਿਮਾਚਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਨਕੋਦਰ ਦੇ ਰਹਿਣ ਵਾਲੇ ਦੋ ਸਕੇ ਭਰਾਵਾਂ ਦਾ ਹਿਮਾਚਲ ਦੇ ਨਾਲਾਗੜ੍ਹ ਦੇ ਵਿੱਚ ਦੋਸਤਾਂ ਦੇ ਵੱਲੋਂ ਜਾਨ ਲੈ ਲਈ ਗਈ ਹੈ। ਨਾਲਾਗੜ੍ਹ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਚਾਕੂ ਦੇ ਨਾਲ ਬੇਰਹਿਮੀ ਦੇ ਨਾਲ ਹੱਤਿਆ ਕੀਤੀ ਗਈ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਰੋਜ਼ੀ ਰੋਟੀ ਦੇ ਲਈ ਹਿਮਾਚਲ ਗਏ ਦੋ ਨੌਜਵਾਨਾਂ ਦਾ ਉਹਨਾਂ ਦੇ ਹੀ ਦੋਸਤਾਂ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ ਹੈ। ਖਬਰ ਹੈ ਕਿ ਪੈਸੇ ਦੇ ਲੈਣ ਦੇਣ ਦੇ ਪਿੱਛੇ ਦੋਸਤਾਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਮ੍ਰਿਤਕਾਂ ਦੀ ਪਛਾਣ ਵਰੁਣ ਅਤੇ ਕੁਨਾਲ ਦੇ ਵਜੋਂ ਹੋਈ ਹੈ। ਦੋਸਤਾਂ ਦੇ ਵੱਲੋਂ ਪੈਸਿਆਂ ਦੇ ਲਈ ਜਲੰਧਰ ਬੁਲਾਇਆ ਗਿਆ ਸੀ, ਪਰ ਜਦੋਂ ਉਹ ਜਲੰਧਰ ਨਹੀਂ ਆਏ ਤਾਂ ਦੋਸਤਾਂ ਨੇ ਹਿਮਾਚਲ ਪਹੁੰਚ ਕੇ ਦੋਵਾਂ ਦੀ ਰੇਕੀ ਕੀਤੀ ਅਤੇ ਫਿਰ ਉਹਨਾਂ ਦਾ ਕਤਲ ਕਰ ਦਿੱਤਾ। ਉੱਥੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਦੇ ਵੱਲੋਂ ਦੋਵਾਂ ਨੌਜਵਾਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਦੋਵਾਂ ਨੇ ਜ਼ਖਮਾਂ ਦੀ ਤਾਬ ਨੂੰ ਨਾ ਸਹਿੰਦੇ ਹੋਏ ਦਮ ਤੋੜ ਦਿੱਤਾ ਅਤੇ ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਦੋਸਤੀ ਸੀਗੀ ਜੀ, ਪੱਕੀ ਯਾਰੀ ਦੋਸਤੀ ਸੀ ਇਹਨਾਂ ਦੀ, ਪੱਕੇ ਯਾਰ ਦੋਸਤ ਸੀਗੇ। ਮਾੜਾ ਮੋਟਾ ਜੀ ਲੈਣ ਦੇਣ ਵੀ ਕੋਈ ਖਾਸ ਨਹੀਂ, ਉੱਦਾਂ ਹੀ ਸੀ, ਮਾੜੀ ਮੋਟੀ ਗੱਲ ਸੀਗੀ। ਬਸ ਫੋਨਾਂ 'ਤੇ ਇੱਕ ਦੂਜੇ ਦੇ ਸਟੇਟਸ ਪਾਉਂਦੇ ਸੀਗੇ ਬਸ, ਵੀ ਉਹ ਕਹਿੰਦਾ ਅਸੀਂ ਆਉਣੇ ਆ। ਉਹ ਮੁੰਡਿਆਂ ਨੂੰ ਵੀ ਇੰਨਾ ਹੈ ਨਹੀਂ ਸੀਗਾ ਵੀ ਇੱਦਾਂ ਸਾਡੇ ਨਾਲ ਹੋਊਗੀ, ਕਿਉਂਕਿ ਇਕੱਠੇ ਆ ਇੱਕ ਥੋੜ੍ਹੇ ਟਾਈਮ ਦੇ ਨਹੀਂ, ਬਹੁਤ ਟਾਈਮ ਦੇ ਜੀ। ਘਰੇ ਆਉਂਦਾ ਸੀ, ਸੌਂਦਾ ਸੀ, ਇੱਥੇ ਰਹਿੰਦਾ ਵੀ ਰਿਹਾ ਆ ਉਹ ਮੁੰਡਾ ਆ ਕੇ। ਅਤੇ ਬਸ ਉੱਥੇ ਜਾ ਕੇ ਉਹ ਦੋਨੇ ਜਾਣੇ ਐਕਟਿਵਾ ਲੈ ਕੇ ਆਏ ਆ ਅਤੇ ਪਿੱਛੋਂ ਜੀ ਤਿਆਰੀ ਦੇ ਵਿੱਚ ਗਏ ਸੀਗੇ। ਬਾਕੀ ਉਹ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਿਆ ਹੀ ਆ ਵੀ ਕਿੱਦਾਂ ਕਿੱਦਾਂ ਇਹਨਾਂ ਨੇ ਕੀਤਾ, ਕੀ ਕੀ ਕੀਤਾ ਹੈ।
ਮੁੰਡੇ ਦਾ ਨਾਮ ਦੱਸ, ਜਿਹੜਾ ਮੁੰਡਾ ਜਿਨ੍ਹਾਂ ਨੇ ਮੁੰਡੇ ਇੱਥੋਂ ਗਿਆ, ਜਿਹਨੇ ਗਿਆ ਇੱਥੋਂ ਉਹਨਾਂ ਕੋਲ ਮੁੰਡਿਆਂ ਨੂੰ, ਉਹਦਾ ਕੀ ਨਾਮ?
ਉਹ ਮੁੰਡੇ ਦਾ ਗੌਰਵ ਆ ਨਾ, ਸ਼ਾਇਦ ਗੌਰਵ ਆ ਜੀ।
ਭਾਜੀ ਘਟਨਾ ਕੁਛ ਨਹੀਂ, ਬਸ ਪਹਿਲੋਂ ਇਕੱਠੇ ਰਹਿੰਦੇ ਹੁੰਦੇ ਸੀ ਯਾਰ ਦੋਸਤ, ਪੱਕੀ ਯਾਰੀ ਸੀਗੀ ਇਹਨਾਂ ਦੀ, ਇਕੱਠੇ ਖਾਂਦੇ ਪੀਂਦੇ ਹੁੰਦੇ ਸੀਗੇ ਅਤੇ ਬਸ ਕੁਛ ਨਹੀਂ, ਬਾਅਦ 'ਚੋਂ ਭਾਜੀ ਵੀ ਇਹਨਾਂ ਦਾ ਕੋਈ ਮਾੜਾ ਮੋਟਾ ਲੈਣ ਦੇਣ ਹੋਊਗਾ, ਕੋਈ ਲੱਖਾਂ ਦਾ ਕਰੋੜਾਂ ਦਾ ਨਹੀਂ, ਹਜ਼ਾਰਾਂ ਦਾ ਮਾੜਾ ਮੋਟਾ ਹੋਊ ਜਾਂ ਕਿੱਦਾਂ ਵੀ ਆ, ਪਤਾ ਨਹੀਂ ਸੀ। ਬਾਕੀ ਇਹਨਾਂ ਦੀ ਫੋਨਾਂ ਫਾਨਾਂ 'ਤੇ ਗੱਲ ਹੁੰਦੀ ਸੀ, ਇਹ ਨਹੀਂ ਪਤਾ ਹੁਣ ਕੀ ਗੱਲ ਸੀ, ਕਿੱਦਾਂ ਹੁੰਦੀ ਸੀ। ਅਤੇ ਬਸ ਇਹ ਮੁੰਡਾ ਉਹ ਮੁੰਡਾ ਵੀ ਉਹ ਇੱਥੋਂ ਨਿਕਲ ਗਿਆ ਆ ਪਿੰਡ ਤੋਂ ਵੀ ਚੱਲ ਵੀ ਮੈਂ ਕਲਾ ਕਲੇਸ਼ ਤੋਂ ਚੱਲ ਜਾਵਾਂ, ਵੀ ਮੈਂ ਆਪਣਾ ਉੱਥੇ ਜਾ ਕੇ ਕੰਮ ਕਰਾਂ, ਜਾ ਕੇ ਕਮਾਈ ਕਰਾਂ, ਵੀ ਆਪਣੀ ਮਾਂ ਨੂੰ ਚਲੋ ਮੈਂ ਪੈਸੇ ਪੂਸੇ ਕਮਾ ਕੇ ਦਊਂਗਾ ਜਾਂ ਕਿੱਦਾਂ ਵੀ ਆ, ਘਰ ਚਲਾਊਂਗਾ। ਠੀਕ ਹੈ ਜੀ। ਮੁੰਡਾ ਇੱਥੋਂ ਚਲਾ ਗਿਆ ਕੰਮ ਕਰਨ ਉੱਥੇ, ਬੜਾ ਵਧੀਆ 20 ਦਿਨ ਹੋ ਗਿਆ ਭਾਜੀ ਮੁੰਡੇ ਨੂੰ ਗਏ ਨੂੰ, ਕੰਮ ਕਰਨ ਚਲਾ ਗਿਆ, ਕੰਮ ਕਰਦਾ ਸੀਗਾ। ਠੀਕ ਹੈ ਜੀ। ਇਹ ਮੁੰਡੇ ਪਿੱਛੇ ਚਲ ਗਏ ਆ ਜੀ ਉਹਦੇ, ਬਸ ਉਹਨੂੰ ਫੋਨ ਕਰਕੇ ਪਿੱਛੇ ਚਲ ਗਏ ਆ, ਉਹ ਬਸ ਫੋਨ ਕਰਕੇ ਇੱਥੇ ਆ ਜਾ ਤੇ ਉਹ ਕੰਮ ਹੋਇਆ ਜੀ।
6 बजे एक हमारे पत्रकार बंधु उन्होंने मैसेज किया मेरे पर्सनल फ़ोन पे और एक पुलिस स्टेशन में सेम टाइम पे ये बताया कि हमारा जो रामशहर रोड है उस नज़दीक जो तारादेवी मंदिर के लिए रास्ता जाता है और साथ में ही वहाँ पे मस्जिद है, उस मोड़ पे ही एकांत में दो आदमी गिरे पड़े हैं और काफ़ी लोग इकट्ठे हुए हैं जिनसे पेट से खून निकल रहा है, तो कृपया आप आके जल्दी से देख लें। उसी समय पुलिस तकरीबन 5 और 7 मिनट के अंदर, यहाँ से तकरीबन 2 किलोमीटर पे, और पुलिस 5-7 मिनट में वहाँ पे पहुँच गई। हमने उन लोगों को जिनको हम जानते नहीं थे हॉस्पिटल लाए तो वहाँ पे एक ब्रॉड डेड हुआ और दूसरे थोड़ी देर बाद क्लियर कर दिया। उनका जब हमने एड्रेस कंफर्म किया तो पता चला भी दोनों ही लड़के जलंधर के रहने वाले हैं, खीवा गांव के हैं और तहसील उनकी नकोदर है।
और जब उनसे और पूछताछ की गई लोगों से तो पता चला जो अटैक करने वाले हैं, जो लोग बाहर से, वो भी जलंधर के, उन्हीं के गांव के और उन्हीं का दोस्त है, जिसका मैं नाम नहीं बता सकता हूँ। बहुत जल्द वो पुलिस की गिरफ्त में होगा और पुलिस अपने कार्रवाई कर रही है। पुलिस की जो जो टीम्स है उनका पीछा कर रही है। हम अभी सिर्फ ये चाहते हैं कि आप लोग मदद करें हमारी कि जो लोग हैं हम जल्द से जल्द उनको पकड़ सकें।
सर, लोगों ने वहाँ पे वीडियो बनाई, किसी ने वो नहीं की सर मदद?
उठाया नहीं सर उनको कहते हैं।
उठाया नहीं किसी ने।
पुलिस।
हाँ, इस बात का हमें बहुत दुख है कि आजकल की जनता किसी को गिरा हुआ देख के खून निकल रहा है लेकिन हॉस्पिटल लेके नहीं गई, लेकिन पुलिस जैसे ही पहुंची हम उनको हॉस्पिटल लेके आए। ये बात सच है।
सर इन दोनों के नाम क्या हैं जिनकी हुई है सर?
उनका नाम वरुण बाबा जो तकरीबन 25 साल का है और दूसरे का नाम कुणाल बाबा जिसकी उम्र 21 साल है और दोनों ही सगे भाई हैं। और ये जो हुआ है रंजिश, जो अभी तक की तफ्तीश में पता चला है कि आपसी लेन देन का है, पैसे का मामला था, जो उसके मामा ने बयान में भी बताया है कि वो सुबह से उसको धमका रहे थे दोनों भाइयों को कि तुम Punjab आ जाओ, हिसाब किताब कर लेंगे, लेकिन वो Punjab नहीं गए तो वो नालागढ़ ही आ गए और वो उन्होंने इस बात को अंजाम दिया। जल्द ही उनको पकड़ेंगे और सलाखों के पीछे धकेल देंगे। जय हिंद।
ਸਰ, ਕੋਈ ਹਥਿਆਰ?
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।